ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ। ਇਹ ਟਰੈਕਟਰ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਇਹ ਸੱਦਾ ਸਿੰਘ ਵਾਲੇ ਸੁਸਾਇਟੀ ਦੇ ਵਿੱਚ ਖੜਾ ਹੈ ਤੇ ਜੇ ਕਿਸੇ ਵੀਰ ਭਾਈ ਨੇ ਇਹ ਖਰੀਦਣਾ ਹੈ ਤਾਂ ਬੋਲੀ ਦੇ ਸਕਦਾ। ਕੱਲ੍ਹ ਨੂੰ ਸਾਢੇ ਕੁ ਦਸ ਵਜੇ ਬੋਲੀ ਹੋਊਗੀ ਤੇ ਉਸ ਟਾਈਮ ਬੋਲੀ ਦੇ ਵਿੱਚ ਹਿੱਸਾ ਲੈ ਕੇ ਤੁਸੀਂ ਬੋਲੀ ਦੇ ਸਕਦੇ ਹੋ। ਦੋ ਹਜ਼ਾਰ ਬਾਰਾਂ ਮਾਡਲ ਆ ਬਈ, ਟਾਇਰ ਟੂਰ ਵਧੀਆ ਪਏ ਆ, ਬਾਕੀ ਤੁਸੀਂ ਆ ਕੇ ਆਪ ਚੈੱਕ ਕਰ ਸਕਦੇ ਹੋ। ਤੇ ਜੇ ਕਿਸੇ ਨੂੰ ਲੋੜ ਹੈਗੀ ਜ਼ਰੂਰ ਆ ਕੇ ਬੋਲੀ ਦਿਓ। ਤੇ ਬਾਕੀ ਇਸ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਉਹ ਆ ਕੇ ਇਸ ਦੀ ਬੋਲੀ ਦੇ ਸਕਦਾ ਹੈ। ਧੰਨਵਾਦ ਵੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ ਤੇ ਵੱਧ ਤੋਂ ਵੱਧ ਆ ਕੇ ਇਸ ਬੋਲੀ ਦੇ ਵਿੱਚ ਹਿੱਸਾ ਲਓ। ਧੰਨਵਾਦ ਸਾਰਿਆਂ ਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਆਪਣਾ YouTube channel ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਇਹ ਵੀਡੀਓ ਉਹਦੇ ਤੇ ਵੀ ਪਾਵਾਂਗੇ। ਤੇ ਅੱਜ ਅੱਜ ਦਿਨ ਹੈਗਾ ਐਤਵਾਰ ਤੇ ਸੋਮਵਾਰ ਨੂੰ ਇਹਦੀ ਬੋਲੀ ਹੋਣੀ ਹੈ ਬਈ, ਤੇ ਬੋਲੀ ਦੇ ਵਿੱਚ ਜ਼ਰੂਰ ਹਿੱਸਾ ਲਓ ਆ ਕੇ ਤੁਸੀਂ। ਬਾਕੀ ਆ ਕੇ ਟਰੈਕਟਰ ਨੂੰ ਦੇਖ ਸਕਦੇ ਹੋ, ਵਧੀਆ ਟਰੈਕਟਰ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਟਾਇਰ ਟੂਰ ਇਹ ਵੇਖੇ ਮੇਰੇ ਖਿਆਲ 'ਚ ਨਾਲ ਦੀ ਹੈ ਸ਼ਾਇਦ, ਇੰਨਾ ਮੈਂ ਪੁੱਛਿਆ ਨਹੀਂ ਕਿਉਂਕਿ ਉਹ ਬੰਦਾ ਮੇਰੇ ਕੋਲ ਹੈ ਨਹੀਂ ਸੀ। ਤੇ ਪਰ ਇਹ ਟਰੈਕਟਰ ਕੱਲ੍ਹ ਨੂੰ ਬੋਲੀ ਹੋਣੀ ਹੈ, ਜ਼ਰੂਰ ਬਈ ਆ ਕੇ ਹਿੱਸਾ ਲਓ। ਧੰਨਵਾਦ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਦੇ ਨਾਲ ਆਪਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ।